Hello guys, welcome back to my channel. ਤੁਸੀਂ ਦੇਖ ਰਹੇ ਜੇ ਬਲਵਿੰਦਰ ਸਿੰਘ ਸ਼ੇਰਗਿੱਲ ਦਾ ਚੈਨਲ ਤੇ ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social activist, press reporter. ਵੀਰੋ, ਗੁਰੂ ਦੀ ਨਗਰੀ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਗੁਰੂ ਦੀ ਕਾਦਰ, ਉਸ ਕੁਦਰਤ ਦੀ ਕਾਦਰ ਨੂੰ ਮੈਂ ਸਲਾਮ ਕਰਦਾ ਹਾਂ ਕਿ ਅੱਜ ਗੁਰੂਆਂ ਦੀ ਨਗਰੀ ਵਸਾਈ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਜ਼ਾਰਾ ਵੇਖ ਕੇ ਮਨ ਬਾਗੋ ਬਾਗ ਹੋਇਆ। ਤੇ ਮੈਂ ਸਾਰੇ ਹੀ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਤੁਸੀਂ ਕਦੇ ਸ੍ਰੀ ਅੰਮ੍ਰਿਤਸਰ ਸਾਹਿਬ ਆਉਣਾ ਹੋਵੇ ਤੇ ਯਾਰੋ ਆਪਣੇ ਕਾਰੋਬਾਰਾਂ ਤੋਂ ਫੁਰਸਤ, ਮਤਲਬ ਕਾਰੋਬਾਰਾਂ ਤੋਂ ਨਾ ਫੁਰਸਤ ਕੱਢ ਕੇ, ਸਮਾਂ ਕੱਢ ਕੇ ਫੇਰ ਜ਼ਰੂਰ ਦਰਸ਼ਨਾਂ ਨੂੰ ਆਇਓ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ। ਤੇ PB02 Majha news channel, Samajik Halchal News channel, ਇਹ ਸਾਡੇ ਫੇਸਬੁੱਕ ਪੇਜਾਂ ਦੇ ਉੱਪਰ ਵੀ ਚੈਨਲ ਮੌਜੂਦ ਨੇ ਔਰ ਨਾਲ ਦੇ ਨਾਲ YouTube, social media ਦੇ ਉੱਪਰ ਵੀ ਸਾਡੇ ਚੈਨਲ ਮੌਜੂਦ ਨੇ। ਤੇ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਸਭ ਤੋਂ ਪਹਿਲਾਂ ਵੱਧ ਤੋਂ ਵੱਧ ਜੀ ਸਾਡੇ PB02 Majha news channel, Samajik Halchal News channel ਤੇ ਬਲਵਿੰਦਰ ਸਿੰਘ ਸ਼ੇਰਗਿੱਲ ਪ੍ਰੋਫਾਈਲ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਨਾ ਜੀ, ਤਾਂ ਕਿ ਜਿੰਨੇ ਸਬਸਕ੍ਰਾਈਬਰ ਵਧਣਗੇ, ਉਨੀ ਹੀ ਸਾਡੀ ਜਿਹੜੀ ਆ ਆਵਾਜ਼ ਜਿਹੜੀ ਆ ਲੋਕਾਂ ਤੱਕ ਪਹੁੰਚੇਗੀ। ਤੇ ਜੇ ਲੋਕਾਂ ਤੱਕ ਆਵਾਜ਼ ਪਹੁੰਚੇਗੀ ਤੇ ਹਰ ਗੱਲ ਜਿਹੜੀ ਆ ਹਰ ਸਮਾਜ ਦੀ, ਹਰ ਤਬਕੇ ਦੀ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਵੀਆਂ ਨਵੀਆਂ ਗਤੀਵਿਧੀਆਂ ਲੈ ਕੇ ਹਾਜ਼ਰ ਹੋਣ ਦੀ ਵੀ ਕੋਸ਼ਿਸ਼ ਕਰਿਆ ਕਰਾਂਗੇ। ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social activist, press reporter, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਦਿਓ ਇਜਾਜ਼ਤ, ਧੰਨਵਾਦ ਸਾਥੀਓ।